ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਉਹ ਕੈਦ ਹੋ ਗਿਆ ਤਾਂ ਮਜ਼ਾਕ ਨਾਲ ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ। ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਲ ਝੱਗਾ ਮੇਰੀ ਭੇਜਿਆ ਮੇਰੇ ਭਰਾ ਦਾ, ਮੈਂ ਕੋਈ ਏਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ। ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਸਾਡਾ।
ਵੀ ਅੱਗੇ ਤੋਂ ਗਾਣੇ।
ਹਾਂਜੀ।
ਵੈਸੇ ਤੁਸੀਂ ਮੰਨਦੇ ਹੋ?
ਉਹਨਾਂ ਦੀ ਲੜਕੇ ਦੀ ਮਦਰ ਮੌਜੂਦ ਨੇ। ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ ਤੁਸੀਂ, ਤੁਹਾਡਾ ਨਾਮ ਕੀ ਹੈ, ਕਿੱਥੇ ਰਹਿੰਦੇ ਹੋ, ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਹਾਂ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ, ਹਾਂਜੀ।
ਦੋ ਲੱਗ ਗਿਆ ਕਿ ਲੱਗਣਾ?
ਬਾਜੀ ਆ ਫਰਵਰੀ ਦੇ ਮਹੀਨੇ ਲੱਗੇ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਸੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕਿਉਂ ਕਹਿੰਦੇ ਵੀ ਚੱਲ।
ਫਿਜ਼ੀਕਲ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਵੱਲ ਚੱਲਦੇ ਆ, ਹਾਂਜੀ। ਹਾਂਜੀ, ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰ ਰਹੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨਹੀਂ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ
ਨਾ ਐਸਆਈ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, ਐਨਜੀਓ ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਉਹ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਜੀ। ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ ਕੁੜੀ ਦੀ ਉਮਰ ਕੋਈ 15 16 ਸਾਲ।
ਤੇ ਮੁੰਡਾ?
ਮੁੰਡਾ 20 30 ਸਾਲ ਦਾ।
ਹੈਂਡੀਕੈਪ ਸੀ ਉਹ?
ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲ ਗਏ ਘਰ, ਮੰਨਦੇ ਪਏ ਸੀ ਉਦੋਂ? ਉਦੋਂ ਮੰਨੇ ਸੀ?
ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨੇ?
ਨਹੀਂ, ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ ਐਨਜੀਓ ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹੁਣ ਕੋਈ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ ਜਾਂ?
ਹਾਂਜੀ, ਵਿਆਹ ਰੋਕ ਦਿੱਤਾ ਜੀ।
ਮਾਫੀਨਾਮਾ ਹੈ ਕਿ ਕਾਰਵਾਈ?
ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲੇ।
ਡੀਸੀ ਦਾ। ਤਾਂ ਬਿਲਕੁਲ ਇਹ ਪੁਲਿਸ
ਕੀ ਗੱਲਬਾਤ ਹੋਈ ਹੈ ਹੁਣ?
ਜੀ, ਲੜਕੀ ਨੇ ਵੀ ਚਲੋ ਮੰਨ ਲਈ ਤੇ ਉਹਦੇ ਲੜਕੇ ਦੀ ਮੰਮੀ ਨੇ ਵੀ ਗਲਤੀ ਮੰਨ ਲਈ ਕਿ ਸਾਡੇ ਕੋਲ ਗਲਤੀ ਹੋ ਗਈ ਹੈ। ਐਕਚੁਅਲ 'ਚ 2008 ਚ ਬਰਥ ਸੀ ਇਹਦਾ, 15 ਸਾਲ ਦੀ ਹੱਲੇ ਹੈਗੀ ਹੈ।
ਅੱਛਾ, ਪਹਿਲਾਂ ਉਸ ਜਗ੍ਹਾ ਤੇ ਨਹੀਂ ਮੰਨ ਰਹੇ?
ਨਹੀਂ, ਉੱਥੇ ਨਹੀਂ ਮੰਨ ਰਹੇ ਸੀ, ਪਰ ਇੱਥੇ ਆ ਕੇ ਮੰਨ ਲਈ। ਜਦੋਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ, ਡਰ ਗਏ, ਚਲੋ ਨਹੀਂ, ਕਹਿੰਦੇ ਸਾਡੇ ਕੋਲ ਗਲਤੀ ਹੋ ਗਈ ਹੈ।
ਜੀ, ਤਾਂ ਲੜਕੇ ਦੀ?
ਲੜਕੇ ਦੀ?
ਹਾਂ, ਨਹੀਂ, ਲੜਕੀ ਦੀ ਤੁਸੀਂ ਦੱਸਤੀ 15 16 ਸਾਲ ਦੇ ਕਰੀਬ ਹੈ, ਲੜਕੇ ਦੀ ਕਿੰਨੀ?
ਲੜਕੇ ਦੀ 20 21 ਸਾਲ ਹੀ ਕਹਿ ਰਹੇ ਸੀ।
20 21 ਸਾਲ।
ਹਾਂ, 20 21 ਸਾਲ।
ਤਾਂ ਉਹ ਕਹਿ ਰਹੇ ਕਿ ਕੁਝ ਚਿਰ ਪਹਿਲਾਂ ਹੀ ਲੜਕੇ ਦਾ ਐਕਸੀਡੈਂਟ ਹੋਇਆ ਸੀ, ਉਸ ਦੇ ਦਰਮਿਆਨ ਇਹ ਉਹਨੂੰ ਅਟੈਕ ਆਇਆ ਸੀ।
ਕਹਿਣ ਨੂੰ ਤੇ ਬੜਾ ਕੁਝ ਹੁਣ ਕਹਿ ਰਹੇ ਆ, ਪਰ ਜੋ ਰਿਐਲਿਟੀ ਆ, ਹੁਣ ਜੋ ਹੋ ਰਿਹਾ ਜੋ ਉਹ ਗਲਤ ਹੋ ਰਿਹਾ ਸੀ।
ਅੱਛਾ ਮੈਮ, ਇਹ
ਭੈਣ ਭਰਾ, ਉਹ ਭੂਆ ਹੋ ਕੇ ਲੜਕੀ ਨੂੰ ਵੀ ਗਲਤ ਵਰਡਿੰਗ ਬੋਲ ਰਹੀ ਆ ਹੁਣ, ਪਰ ਇਹ ਸਾਰਾ ਕਾਚਾ ਮਾਚਾ ਹੀ ਹੈ, ਪਰ ਉਹਨਾਂ ਨੇ ਇਹੀ ਹੈ ਗਲਤੀ ਮੰਨ ਲਈ ਆਪਣੀ।
ਮਤਲਬ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਨਾ ਦਿੱਤੀ ਗਈ ਹੋਵੇ?
ਨਹੀਂ ਦੇਖਿਆ ਕਿ ਅਸੀਂ ਆਸਰਾ ਦਿੱਤਾ ਤਾਂ ਉਹਦਾ ਬੈਨੀਫਿਟ ਲੈ ਲਈਏ, ਇਹ ਲੜਕੀ ਚਲੋ ਸੰਭਾਲੇਗੀ ਸਾਡੇ ਬੇਟੇ ਨੂੰ, ਅਪਾਹਿਜ ਬੇਟੇ ਨੂੰ ਸਾਰੀ ਜ਼ਿੰਦਗੀ। ਸੋ ਉਹ ਤੇ ਉਹੀ ਤੇ ਇਹੀ ਗੱਲ ਕੀਤੀ ਹੈ, ਅਗਰ ਤੁਸੀਂ ਕਰਨਾ ਹੀ ਸੀ ਇਸ ਤਰ੍ਹਾਂ, ਭੈਣ ਬਣਾ ਕੇ ਤੁਸੀਂ ਉਹਦੀ ਸੇਵਾ ਕਰਵਾ ਸਕਦੇ ਸੀ।
ਤਾਂ ਮੈਮ, ਉਹ ਤਾਂ ਫਿਰ ਭੈਣ ਸੰਭਾਲਿਆ ਜਾ ਸਕਦਾ ਹੈ। ਉਸ ਤਰ੍ਹਾਂ ਵੀ ਤਾਂ ਲੜਕੀ ਸੇਵਾ ਕਰ ਸਕਦੀ ਹੈ ਨਾ।
ਬਿਲਕੁਲ, ਪਰ ਉਹਨਾਂ ਨੂੰ ਇਹ ਡਰ ਸੀ ਲੋਕੀ ਗਲਤ ਕਹਿਣਗੇ, ਲੋਕੀ ਕੀ ਸੋਚਦੇ ਆ, ਲੋਕਾਂ ਦੇ ਡਰ ਪਿੱਛੇ ਇਹਨਾਂ ਨੇ ਇਹ ਕੰਮ ਕਰਨਾ ਚਾਹੁੰਦੇ।
ਤਾਂ ਮੈਮ ਲੋਕਾਂ
ਬਿਲਕੁਲ ਜੀ, ਇਹ ਬਹੁਤ ਗਲਤ ਹੋ ਰਿਹਾ, ਪਰ ਚਲੋ ਇਹ ਤੋਂ ਸਿੱਖ ਮਿਲੇਗੀ, ਲੋਕਾਂ ਨੂੰ ਵੀ ਸਿੱਖ ਮਿਲੇਗੀ। ਹੁਣ ਡਰਨਗੇ।
ਤਾਂ ਹੁਣ ਜਿਹੜਾ ਜੀ, ਪੁਲਿਸ ਇਸ ਮਾਮਲੇ ਹੁਣ?
ਹਾਂਜੀ, ਬਿਲਕੁਲ ਰਿਅਲਾਈਜ਼ ਕੀਤਾ ਜੀ। ਪੁਲਿਸ ਨੇ ਵੀ ਪੂਰਾ ਸਾਥ ਦਿੱਤਾ ਹੈ। ਬਾਕੀ ਹੁਣ ਲੜਕੀ ਨੂੰ ਹਾਲੇ ਇਹਨਾਂ ਦੇ ਹੈਂਡਓਵਰ ਹੀ ਕਰਨਾ, ਉਹਨਾਂ ਨੇ ਪੂਰੀ ਕਾਰਵਾਈ ਜੋ ਚਾਈਲਡ ਵਿਕਾਸ ਵਾਲੇ ਆਏ, ਉਹਨਾਂ ਨੇ ਸਾਰਾ ਦੇਖ ਕੇ ਫਿਰ ਜਿੰਨਾ ਦੀ ਦਾਦੀ ਹੈਗੀ ਇਹਦੀ ਫਿਰੋਜ਼ਪੁਰ, ਉਹਨਾਂ ਨੂੰ ਹੈਂਡਓਵਰ ਕਰਨਗੇ, ਨਹੀਂ ਤਾਂ ਨਾਰੀ ਨਿਕੇਤਨ ਭੇਜਣਗੇ ਲੜਕੀ ਨੂੰ।
ਤਾਂ
ਨਹੀਂ, ਨਹੀਂ, ਵਿਆਹ ਦਾ ਤੇ ਹੁਣ ਨਾਮੋ ਨਿਸ਼ਾਨ ਹੈ, ਉਹ ਡਰ ਗਏ, ਹੁਣ ਵਿਆਹ ਤੇ ਬਿਲਕੁਲ ਨਹੀਂ ਹੋ ਸਕਦਾ ਜੀ। 18 ਸਾਲ ਤੋਂ ਅਸੀਂ ਸਭ ਨੇ ਕਹਿ ਦਿੱਤਾ, ਪੁਲਿਸ ਨੇ ਵੀ ਕਹਿ ਦਿੱਤਾ, ਐਨਜੀਓਜ਼ ਨੇ, ਮੀਡੀਆ ਵਾਲੇ ਨੇ ਕਿ ਅਸੀਂ ਟਾਈਮ ਟੂ ਟਾਈਮ ਖਬਰ ਲੈਂਦੇ ਰਹਿਣਾ ਕਿ ਫਿਰ ਨਾ ਤੁਸੀਂ ਕਿਤੇ ਕਰ ਦਿਓ।
ਨਹੀਂ, ਉਹ ਤਾਂ ਮੈਮ 18
18 ਸਾਲ ਦੀ ਹੋਈ ਫਿਰ ਤਾਂ ਅਸੀਂ ਕਿਹਾ ਖੁਦ ਆਵਾਂਗੇ, ਤੇਰਾ ਵਿਆਹ ਖੁਦ ਕਰਾਂਗੇ। ਪਰ ਤੂੰ ਹਲੇ ਬੱਚੀ ਹੈ, ਇਸ ਕਰਕੇ ਤੈਨੂੰ ਸਮਝ ਨਹੀਂ ਹੈ। ਪਰ ਚਲੋ ਜੋ ਵੀ ਹੈ, ਟਾਈਮ ਨਾਲ ਪਤਾ ਲੱਗ ਗਿਆ ਸਾਨੂੰ ਤਾਂ ਅਸੀਂ ਬਚਾ ਲਿਆ।
Doctor Dinesh Kapoor, Muskan women welfare society ਦੇ ਬਤੌਰ ਤੋਂ ਕਿਦਾ ਕੰਮ ਕਰ ਰਹੇ ਹਾਂ। ਸਾਨੂੰ ਕਿਦਾ ਐਨੋਨਿਮਸ ਕਾਲ ਆਈ ਸੀ ਕਿ ਇੱਕ 14 ਸਾਲ ਦੀ ਘੱਟ ਉਮਰ ਦੀ ਲੜਕੀ ਦਾ ਜਿਹੜਾ ਮੈਰਿਜ ਕੀਤੀ ਜਾ ਰਹੀ ਜ਼ਬਰਦਸਤੀ। ਮੈਟਰ ਇੱਥੇ ਦੋ ਹੈਗੇ ਨੇ, ਇੱਕ ਤਾਂ ਏਜ ਵਾਈਜ਼, ਦੂਸਰਾ ਹੋ ਸਕਦਾ ਕਿ ਉਹਨੂੰ ਸੈਂਟੀਮੈਂਟਲੀ ਕਿਦਾ ਬ੍ਰੇਨ ਵਾਸ਼ ਕਰਕੇ ਉਹਦੀ ਮੈਰਿਜ ਕਰਵਾਈ ਜਾ ਰਹੀ ਹੈ। ਜਿਹੜੀ ਮੈਰਿਜ ਹੋ ਰਹੀ ਆ, ਉਹ ਬੱਚੀ ਜਿਹੜੀ ਆ ਆਪਣੇ ਰਿਲੇਟਿਵਸ ਕੋਲ ਰਹਿ ਰਹੀ ਸੀ ਸ਼ੈਲਟਰ ਦੇ ਤੌਰ ਤੇ। ਉਹਨਾਂ ਦੇ ਦਿਮਾਗ ਤੇ ਕਿਤੇ ਨਾ ਕਿਤੇ ਇੱਕ ਆਈਡੀਆ ਆਇਆ ਸ਼ਰਮਨਾਕ ਕਿ ਚਲੋ ਜੀ ਸਾਡੇ ਕੋਲ ਰਹਿ ਰਹੀ ਹੈ ਤਾਂ ਅਸੀਂ ਆਪਣੇ ਬੇਟੇ ਨਾਲ ਵਿਆਹ ਕਰਦੇ, ਯਾਨੀ ਕਿ ਮਾਮੇ ਦੀ ਬੇਟੀ। ਅਗਰ ਅਸੀਂ ਕਿਸੇ ਨੂੰ ਸ਼ੈਲਟਰ ਦੇਣਾ ਤਾਂ ਸ਼ੈਲਟਰ ਦੇਣ ਆਪਾਂ ਉਹਨੂੰ ਸਿਸਟਰ ਬਣਾ ਕੇ ਵੀ ਦੇ ਸਕਦੇ ਹਾਂ, ਆਪਣੀ ਬੱਚੀ ਵੀ ਬਣਾ ਕੇ ਦੇ ਸਕਦੇ ਹਾਂ। ਜਦ ਕਿ ਉਹਨਾਂ 'ਚ ਇੱਕ ਕਿਦਾ ਇੰਨਾ ਸ਼ਰਮਨਾਕ ਆਈਡੀਆ ਹੈ ਕਿ ਹਾਂਜੀ ਕਿ ਇਹਦੀ ਮੈਰਿਜ ਕਰ ਦੋਗੇ। ਉਹ ਲੜਕਾ ਜਿਹੜਾ ਬੈੱਡ ਰਿਡਨ ਹੈ, ਪੈਰਾਲਾਈਜ਼ਡ ਆ, ਖੁਦ ਬੈਠ ਵੀ ਨਹੀਂ ਸਕਦਾ ਜੀ। ਤੇ ਇਸ ਕਰਕੇ ਤੁਸੀਂ ਦੇਖ ਲਓ, ਉਹਨਾਂ ਨੇ ਘੋੜੀ ਤੱਕ ਬੁਲਾਈ ਆ, ਕਾਰ ਤੱਕ ਸਜਾਈ ਆ, ਤੇ ਬਹੁਤ ਸ਼ਰਮਨਾਕ ਹਾਦਸਾ ਸੀ। ਪਰ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਤੇ ਪਲੱਸ ਅਸੀਂ ਪ੍ਰੈਸ ਮੀਡੀਆ ਦੀ ਮਦਦ ਨਾਲ ਤੇ ਚਾਈਲਡ ਡਿਵੈਲਪਮੈਂਟ ਡਿਪਾਰਟਮੈਂਟ ਦੀ ਮਦਦ ਨਾਲ ਇਸ ਸ਼ਰਮਨਾਕ ਹਾਦਸੇ ਨੂੰ ਅਸੀਂ ਰੋਕ ਲਿੱਤਾ ਹੈ। ਅਸੀਂ
ਸਰ, ਕਿਸ ਤਰ੍ਹਾਂ ਦਾ ਪਤਾ ਲੱਗਾ?
ਕੱਲ ਸਾਨੂੰ ਰਾਤੀ 10:30 ਰਾਤੀ ਕਾਲ ਆਈ ਸੀ ਤੇ ਅਸੀਂ ਸਵੇਰੇ ਫਿਰ ਕਿਦਾ ਰਿਸਪੈਕਟਿਵ ਜਿਹੜੇ ਰੈਲੇਵੈਂਟ ਡਿਪਾਰਟਮੈਂਟਸ ਹੈਗੇ, ਉਹਨਾਂ ਨੂੰ ਇਨਫੋਰਮ ਕੀਤਾ ਤੇ ਅਰਾਊਂਡ ਸਵੇਰੇ ਅਸੀਂ 11 ਕੁ ਵਜੇ ਪਹੁੰਚ ਗਏ ਸਾਂ।
ਤੇ ਹੁਣ ਸਰ ਮੌਕੇ ਤੇ ਕੀ ਆ ਪੁਲਿਸ ਨੇ ਬੰਦ ਕਰ
ਮੌਕੇ ਤੇ ਹੁਣ ਬਣਦੀ ਕਾਰਵਾਈ ਜਿਹੜੀ ਆ, ਚਾਈਲਡ ਡਿਵੈਲਪਮੈਂਟ ਆਫੀਸਰ ਦੇ ਜਿਹੜੇ ਹੈਗੇ ਨੇ ਰਿਸਪੈਕਟਿਵ ਆਫੀਸਰਸ, ਉਹ ਆਏ ਨੇ, ਉਹ ਕਾਰਵਾਈ ਕਰ ਰਹੇ ਨੇ। ਉਹਦੀ ਕਸਟਡੀ ਜਿਹੜੀ ਨਾਰੀ ਨਿਕੇਤਨ 'ਚ ਜਾਏਗੀ ਔਰ ਅਗਰ ਕੁੜੀ ਦੀ ਫੈਮਿਲੀ ਵੱਲੋਂ ਕੋਈ ਕਲੇਮ ਕਰਨਾ ਚਾਹੁੰਦਾ ਹੈ ਬਲੱਡ ਰਿਲੇਸ਼ਨ 'ਚ, ਉਹ ਕਲੇਮ ਕਰ ਸਕਦੇ ਨੇ ਉਸ ਬਿਟੀਆ ਨੂੰ।
ਤੇ ਰਿਸ਼ਤਾ ਤਾਂ ਇਹਨਾਂ ਦਾ ਭੈਣ ਭਰਾਵਾਂ ਦਾ ਦੱਸਿਆ ਜਾ ਰਿਹਾ ਜੀ।
ਜੀ ਬਿਲਕੁਲ, ਇਹ ਤੇ ਸਭ ਤੋਂ ਵੱਡੀ ਗੱਲ ਹੈ ਕਿ ਸ਼ਰਮਨਾਕ ਚੀਜ਼ ਇਹ ਹੈ ਕਿ ਕੁੜੀ ਦੀ ਕਿਦਾ ਮਦਰ ਜਿਹੜੀ ਆ ਉਹਦੇ ਨਾਲ ਹੀ ਰਹਿੰਦੀ, ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ। ਸੁਸਾਇਟੀ ਕੋ ਇੱਕ ਬੜਾ ਤਗੜਾ ਕੁਐਸਚਨ ਹੈ ਕਿ ਅਗਰ ਕਿਸੇ ਬੱਚੀ ਦੇ ਪੇਰੈਂਟਸ ਨਹੀਂ ਜੀਵਿਤ ਤੇ ਆਖਰੀ ਜਿਹੜੀ ਹੈ ਆਪਸ਼ਨ ਇਹ ਬਚਦੀ ਹੈ ਕਿ ਹਾਂਜੀ ਜੀ, ਉਹਨੂੰ ਘਰ ਦੀ ਨੂੰਹ ਬਣਾ ਲਓ, ਬੇਟੀ ਬਣਾਉਣ ਦੇ ਬਾਵਜੂਦ। ਅਸੀਂ ਇਹ ਚੀਜ਼ਾਂ ਫਿਲਮਾਂ 'ਚ ਦੇਖਦੇ ਸਾਂ ਸ਼ਰਮਨਾਕ, ਅੱਜ ਅਸੀਂ ਪ੍ਰੈਕਟੀਕਲੀ ਵੀ ਦੇਖ ਰਹੇ ਹਾਂ। ਇੱਕ ਤਾਂ ਏਜ ਦਾ ਅੰਕੜਾ 14 ਸਾਲ ਤੋਂ ਘੱਟ, ਦੂਸਰਾ ਸਕੀ ਭੈਣ। ਤੇ ਇਸ ਕਰਕੇ ਤੁਸੀਂ ਖੁਦ ਦੇਖ ਸਕਦੇ ਹੋ ਕਿੰਨੀ ਸ਼ਰਮਨਾਕ ਚੀਜ਼ ਹੈਗੀ ਹੈ। ਖਾਸ ਤੌਰ ਤੇ ਤੁਹਾਡੀ ਮਿਹਨਤ ਕਰਕੇ ਹੀ, ਸਦਕੇ ਕਰਕੇ ਇਹ ਚੀਜ਼ ਸੰਭਵ ਹੋ ਪਾਈ ਹੈ, ਨਹੀਂ ਤੇ ਕਿਦਾ ਟੀਮ ਵਰਕ ਤੋਂ ਬਿਨਾ ਕੋਈ ਪੋਸੀਬਲ ਨਹੀਂ ਆ। ਔਰ ਮੈਂ ਆਸ਼ਾ ਕਰਦਾ ਕਿ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਨਿਭਾ ਕੇ ਅਸੀਂ ਇਹੋ ਜਿਹੀ ਕੁਰੀਤੀਆਂ ਨੂੰ ਖਤਮ ਕਰਾਂਗੇ। ਬਹੁਤ ਬਹੁਤ thank you.